ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Apni Punjabi Academy 'ਚ। ਅੱਜ ਦਾ ਸਾਡਾ ਟੌਪਿਕ ਹੈ ਜੀ ਰੀਤੀ ਸਿਧਾਂਤ ਅਤੇ Auchitya ਸਿਧਾਂਤ। ਜਿਵੇਂ ਕਿ ਤੁਸੀਂ ਜਾਣਦੇ ਹੋ, ਸਾਡੀ ਸੀਰੀਜ਼ ਚੱਲ ਰਹੀ ਹੈ UGC net Punjabi ਦੇ ਲਈ ਭਾਰਤੀ ਕਾਵਿ ਸ਼ਾਸਤਰ ਦੀ। ਭਾਰਤੀ ਕਾਵਿ ਸ਼ਾਸਤਰ ਦੇ ਅੰਦਰ 6 ਸਿਧਾਂਤ ਸਾਨੂੰ ਪੜ੍ਹਨੇ ਜ਼ਰੂਰੀ ਨੇ। 6 ਸਿਧਾਂਤਾਂ ਨੂੰ ਪੜ੍ਹ ਕੇ ਤੁਹਾਡੇ 2 ਤੋਂ 4 ਨੰਬਰ ਪੱਕੇ ਹੋਣ ਵਾਲੇ ਨੇ, ਜਿੰਦੇ ਵਿੱਚੋਂ ਅਸੀਂ 4 ਸਿਧਾਂਤ ਪੜ੍ਹ ਚੁੱਕੇ ਹਾਂ ਤੇ ਅੱਜ ਅਸੀਂ 2 ਸਿਧਾਂਤ ਜਿਹੜੇ ਸਾਡੇ ਰਹਿ ਗਏ ਸੀ ਉਹ ਪੜ੍ਹ ਰਹੇ ਹਾਂ। ਅੱਜ ਅਸੀਂ ਪੜ੍ਹਾਂਗੇ ਰੀਤੀ ਅਤੇ Auchitya। ਉਸ ਤੋਂ ਛੱਡ ਜਿਹੜਾ ਅਲੰਕਾਰ ਹੈ, ਧੁਨੀ ਹੈ, ਰਸ ਹੈ, ਵਕਰੋਕਤੀ ਹੈ, ਇਹ ਚਾਰੇ ਸਿਧਾਂਤ ਪ੍ਰੀਵੀਅਸ ਵੀਡੀਓ ਦੇ ਵਿੱਚ ਪਏ ਹੋਏ ਨੇ। ਜਿਨ੍ਹਾਂ ਨੇ ਨਹੀਂ ਵੇਖਿਆ ਉਹ ਜ਼ਰੂਰ ਵੇਖਣ। ਤੇ ਅੱਜ ਦਾ ਟੌਪਿਕ ਅਸੀਂ ਆਪਦਾ ਸ਼ੁਰੂ ਕਰਦੇ ਹਾਂ, ਰੀਤੀ ਸਿਧਾਂਤ। ਰੀਤੀ ਦਾ ਕੀ ਅਰਥ ਹੁੰਦਾ ਹੈ ਜੀ? ਰੀਤੀ ਯਾਨੀ ਕਿ ਸ਼ੈਲੀ, ਠੀਕ ਹੈ। ਰੀਤੀ ਦਾ ਮਤਲਬ ਹੈ ਸ਼ੈਲੀ, ਲਿਖਣ ਦਾ ਢੰਗ। ਇਹ ਸਿਧਾਂਤ ਸਾਨੂੰ ਦਿੱਤਾ ਹੈ ਆਚਾਰਿਆ ਵਾਮਨ ਨੇ, ਠੀਕ ਹੈ, ਆਚਾਰਿਆ ਵਾਮਨ ਨੇ। ਤੇ ਇਹਦਾ ਜਿਹੜਾ ਗ੍ਰੰਥ ਹੈ ਉਹ ਹੈ ਕਾਵਿਆਲੰਕਾਰ ਸੂਤਰ, ਕਾਵਿਆਲੰਕਾਰ ਸੂਤਰ। ਤੇ ਇਹ ਕਦੋਂ ਰਚਿਆ ਗਿਆ? 8ਵੀਂ ਸਦੀ ਦੇ ਅੰਦਰ। ਇਹ ਇੰਪੋਰਟੈਂਟ ਚੀਜ਼ਾਂ ਨੇ, ਯਾਦ ਰੱਖਣਾ। ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸ ਚੁੱਕੀ ਹਾਂ, ਰੀਤੀ ਦਾ ਮੀਨਿੰਗ ਹੁੰਦਾ ਹੈ ਲਿਖਣ ਦਾ ਢੰਗ, ਭਾਵ ਸ਼ੈਲੀ। ਜੋ ਆਚਾਰਿਆ ਵਾਮਨ ਨੇ ਸਾਨੂੰ ਰੀਤੀ ਦਾ ਸਿਧਾਂਤ ਦਿੱਤਾ, ਉਸ ਦੇ ਵਿੱਚ ਉਹਨੇ ਤਿੰਨ ਤਰੀਕੇ ਦੀਆਂ ਸਾਨੂੰ ਰੀਤੀਆਂ ਦੱਸੀਆਂ: ਵੈਦਰਭੀ ਰੀਤੀ, ਗੌੜੀ ਰੀਤੀ ਅਤੇ ਪਾਂਚਾਲੀ ਰੀਤੀ, ਠੀਕ ਹੈ। ਇਹ ਤਿੰਨ ਰੀਤੀਆਂ ਦੇ ਨਾਮ ਨੇ। ਅਸੀਂ ਇਹ ਤਿੰਨੋਂ ਰੀਤੀਆਂ ਯਾਦ ਕਰਨੀਆਂ, ਕਿਹੜੀ ਰੀਤੀ ਦੇ ਵਿੱਚ ਕੀ ਹੁੰਦਾ ਹੈ। ਸਾਰਿਆਂ ਨਾਲੋਂ ਪਹਿਲਾਂ ਰੀਤੀ ਆ ਜਾਂਦੀ ਹੈ ਵੈਦਰਭੀ। ਇਸ ਨੂੰ ਵੈਦਰਭ ਦੇ ਪੁਰਾਣੇ ਹਿੱਸੇ ਦੀ ਰੀਤੀ ਮੰਨਿਆ ਜਾਂਦਾ ਹੈ, ਠੀਕ ਹੈ। ਵੈਦਰਭ ਦੇ ਇਲਾਕੇ ਦੇ ਪੁਰਾਣੇ ਹਿੱਸੇ ਦੀ ਰੀਤੀ ਇਹਨੂੰ ਮੰਨਿਆ ਜਾਂਦਾ ਹੈ। ਇਸ ਵਿੱਚ ਟੈ ਵਰਗ ਦੇ ਵਰਨ ਯਾਨੀ ਕਿ ਟੈਂਕਾ, ਠੱਠਾ, ਡੱਡਾ, ਢੱਡਾ ਨਹੀਂ ਆਉਂਦੇ, ਠੀਕ ਹੈ। ਜੋ ਵੈਦਰਭੀ ਰੀਤੀ ਹੁੰਦੀ ਹੈ ਉਸ ਦੇ ਵਿੱਚ ਜਿਹੜੇ ਟੈ ਵਰਗ ਦੇ ਵਰਨ ਹੁੰਦੇ ਨੇ ਉਹਨਾਂ ਦੀ ਵਰਤੋਂ ਨਹੀਂ ਕੀਤੀ ਜਾਂਦੀ। ਇਸ ਵਿੱਚ ਮਧੁਰਤਾ, ਪ੍ਰਸਾਦ ਆਦਿ ਗੁਣ ਮਿਲਦੇ ਹਨ, ਠੀਕ ਹੈ। ਇਸ ਰੀਤੀ ਦਾ ਗੁਣ ਕਿਹੜਾ ਹੈ? ਪ੍ਰਸਾਦ। ਇਸ ਵਿੱਚ ਸ਼ਿੰਗਾਰ, ਕਰੁਣ ਅਤੇ ਸ਼ਾਂਤ ਰਸ ਪਾਇਆ ਜਾਂਦਾ ਹੈ। ਇਸ ਰੀਤੀ ਦੇ ਵਿੱਚ ਸ਼ਿੰਗਾਰ, ਕਰੁਣਾ ਅਤੇ ਸ਼ਾਂਤ ਰਸ ਪਾਇਆ ਜਾਂਦਾ ਹੈ, ਠੀਕ ਹੈ। ਔਰਤਾਂ ਦੇ ਵਾਂਗ ਸਰਲ ਰੀਤੀ ਇਸ ਨੂੰ ਕਿਹਾ ਜਾਂਦਾ ਹੈ।
ਐਗਜ਼ਾਮਪਲ ਵਾਰਸ ਦੀ ਹੀਰ। ਇੱਥੋਂ ਦੀ ਕੁਐਸਚਨ ਨਿਕਲ ਕੇ ਆਣੇ ਨੇ ਸਾਥੀਓ। ਕਿੱਥੋਂ? ਵੈਦਰਭੀ ਰੀਤੀ ਦੇ ਵਿੱਚ ਕਿਹੜਾ ਰਸ ਪਾਇਆ ਜਾਂਦਾ ਹੈ? ਸ਼ਿੰਗਾਰ, ਕਰੁਣਾ ਅਤੇ ਸ਼ਾਂਤ। ਠੀਕ ਹੈ, ਸ਼ਿੰਗਾਰ ਰਸ ਕਿਹੜੀ ਰੀਤੀ ਦੇ ਅੰਦਰ ਪਾਇਆ ਜਾਂਦਾ ਹੈ? ਆਨਸਰ ਵੈਦਰਭੀ। ਔਰਤਾਂ ਵਾਂਗ ਸਰਲ ਰੀਤੀ ਕਿਸ ਰੀਤੀ ਨੂੰ ਕਿਹਾ ਜਾਂਦਾ ਹੈ? ਵੈਦਰਭੀ। ਇੱਥੋਂ ਦੀ ਕੁਐਸਚਨ ਨਿਕਲ ਕੇ ਆਣਗੇ, ਇਸ ਨੂੰ ਢੰਗ ਨਾਲ ਯਾਦ ਕਰਨਾ ਹੈ। ਅਗਲੀ ਸਾਡੀ ਰੀਤੀ ਹੈ ਗੌੜੀ ਰੀਤੀ। ਗੌੜ ਇਲਾਕੇ ਦੀ ਰੀਤੀ ਹੈ ਜੋ ਪ੍ਰਾਚੀਨ ਬੰਗਾਲ ਵਿੱਚ ਪ੍ਰਸਿੱਧ ਸੀ। ਠੀਕ ਹੈ, ਵੈਦਰਭੀ ਵੈਦਰਭ ਦੇ ਇਲਾਕੇ ਦੀ ਹੈ, ਗੌੜੀ ਗੌੜ ਦੇ ਇਲਾਕੇ ਦੀ ਹੈ, ਪੰਚਾਲੀ ਪੰਚਾਲ ਦੇ ਇਲਾਕੇ ਦੀ ਹੈ। ਇਹਦੇ ਵਿੱਚ ਕੁਝ ਵੀ ਯਾਦ ਕਰਨ ਵਾਲਾ ਨਹੀਂ ਹੈ। ਤੁਸੀਂ ਜੋ ਯਾਦ ਰੱਖਣਾ ਹੈ ਕਿ ਕਿਹੜੀ ਰੀਤੀ ਦੇ ਅੰਦਰ ਕਿਹੜਾ ਗੁਣ ਹੈ, ਕਿਹੜਾ ਰਸ ਹੈ, ਕਿਸ ਤਰੀਕੇ ਦੀ ਉਸ ਨੂੰ ਕਿਹਾ ਗਿਆ ਹੈ। ਠੀਕ ਹੈ, ਇਹ ਯਾਦ ਰੱਖਣਾ ਹੈ। ਹੁਣ ਗੌੜੀ ਰੀਤੀ ਦੇ ਵਿੱਚ ਕੀ ਹੁੰਦਾ ਹੈ? ਯੁੱਧ, ਵੀਰਤਾ ਅਤੇ ਉਤਸ਼ਾਹ। ਇਸ ਦਾ ਜਿਹੜਾ ਕੀ ਗੁਣ ਹੈ, ਇਹਦੇ ਵਿੱਚ ਯੁੱਧ, ਵੀਰਤਾ ਅਤੇ ਉਤਸ਼ਾਹ ਪੈਦਾ ਕੀਤਾ ਜਾਂਦਾ ਹੈ ਗੌੜੀ ਦੇ ਵਿੱਚ। ਇਹਦੇ ਵਿੱਚ ਟੈ ਵਰਗ ਦੀ ਪ੍ਰਧਾਨਤਾ ਹੁੰਦੀ ਹੈ, ਓਪੋਜ਼ਿਟ ਹੈ। ਠੀਕ ਹੈ, ਇਹਦੇ ਅੰਦਰ ਟੈ ਵਰਗ ਜਮਾ ਵੀ ਯੂਜ਼ ਨਹੀਂ ਕੀਤਾ ਜਾਂਦਾ, ਕਿਉਂਕਿ ਇਹਦੇ ਵਿੱਚ ਗੁਣ ਕਿਹੜਾ ਹੈ? ਪ੍ਰਸਾਦ। ਸ਼ਿੰਗਾਰ ਰਸ ਦੇ ਅੰਦਰ ਅਸੀਂ ਟੈ ਵਰਗ ਦੇ ਜਿਹੜੇ ਵਰਨ ਹੁੰਦੇ ਨੇ, ਉਹਨਾਂ ਦੀ ਵਰਤੋਂ ਨਹੀਂ ਕਰਦੇ। ਤੇ ਜਿਹੜੀ ਸਾਡੇ ਕੋਲ ਉਤਸ਼ਾਹ, ਯੁੱਧ, ਵੀਰਤਾ, ਵੀਰ ਰਸ ਵਾਲੀ ਕੋਈ ਵੀ ਰਚਨਾ ਹੁੰਦੀ ਹੈ ਨਾ, ਉਹਦੇ ਵਿੱਚ ਟੈ ਵਰਗ ਵਾਲੇ ਜ਼ਿਆਦਾ ਸ਼ਬਦ ਪਾਏ ਜਾਂਦੇ ਨੇ। ਰੌਦਰ, ਵੀਰ ਤੇ ਭਿਆਨਕ ਰਸ ਇਸ ਦੇ ਵਿੱਚ ਪਾਏ ਜਾਂਦੇ ਨੇ ਤੇ ਇਸ ਰੀਤੀ ਨੂੰ ਮਰਦਾਂ ਵਾਂਗ ਖਰਵੀ ਰੀਤੀ ਕਿਹਾ ਜਾਂਦਾ ਹੈ। ਐਗਜ਼ਾਮਪਲ ਗੁਰੂ ਗੋਬਿੰਦ ਸਿੰਘ ਜੀ ਦੀ ਚੰਡੀ ਦੀ ਵਾਰ। ਓਕੇ, ਮਰਦਾਂ ਦੇ ਵਾਂਗ ਖਰਵੀ ਰੀਤੀ, ਗੌੜੀ ਰੀਤੀ ਅਤੇ ਔਰਤਾਂ ਦੇ ਵਾਂਗ ਸਰਲ ਰੀਤੀ ਵੈਦਰਭੀ, ਇਹ ਯਾਦ ਰੱਖਣਾ ਹੈ। ਤੇ ਉਹਦੇ ਜਿਹੜੇ ਰਸ ਸੀ ਸ਼ਿੰਗਾਰ, ਕਰੁਣਾ, ਸ਼ਾਂਤ, ਇਹਦਾ ਰਸ ਕਿਹੜਾ ਹੈ? ਰੌਦਰ, ਵੀਰ ਤੇ ਭਿਆਨਕ। ਪੰਚਾਲੀ ਰੀਤੀ ਪੰਚਾਲ ਦੇ ਉੱਤਰ ਪੱਛਮੀ ਭਾਗ ਦੀ ਰੀਤੀ ਹੈ। ਇਸ ਵਿੱਚ ਮਿਠਾਸ ਅਤੇ ਸਪਸ਼ਟਤਾ ਹੁੰਦੀ ਹੈ। ਇਸ ਦੇ ਵਿੱਚ ਸ਼ਾਂਤ ਰਸ ਦੀ ਪ੍ਰਧਾਨਤਾ ਹੁੰਦੀ ਹੈ। ਠੀਕ ਹੈ, ਇਸ ਦੇ ਵਿੱਚ ਕਿਹੜਾ ਰਸ ਪ੍ਰਧਾਨ ਹੈ? ਸ਼ਾਂਤ ਰਸ। ਐਗਜ਼ਾਮਪਲ ਅਧਿਆਤਮ ਕਾਵਿ। ਜਿੰਨਾ ਵੀ ਅਸੀਂ ਸਾਡਾ ਅਧਿਆਤਮਕ ਕਾਵਿ ਪੜ੍ਹਦੇ ਹਾਂ, ਉਹ ਪੰਚਾਲੀ ਰੀਤੀ ਦੇ ਅੰਦਰ ਲਿਖਿਆ ਹੁੰਦਾ ਹੈ। ਉਸ ਦੇ ਵਿੱਚ ਸ਼ਾਂਤ ਰਸ ਦੀ ਪ੍ਰਧਾਨਤਾ ਹੁੰਦੀ ਹੈ। ਠੀਕ ਹੈ, ਇੱਥੋਂ ਦੀ ਇਹ ਕੁਐਸਚਨ ਤੁਹਾਡੇ ਬਣ ਸਕਦੇ ਨੇ। ਇਹਦੇ ਵਿੱਚ ਤੁਹਾਡੇ ਜਿਹੜੇ ਮੇਨ ਕੁਐਸਚਨ ਬਣਨਗੇ ਨਾ, ਉਹ ਇਹੀ ਬਣਨਗੇ। ਇੱਕ ਸੈਕਿੰਡ।
ਜਿਹੜੇ ਇਹਦੇ ਵਿੱਚ ਤੁਹਾਡੇ ਕੁਐਸਚਨ ਬਣਨਗੇ, ਉਹ ਇਹੀ ਬਣਨਗੇ ਕਿ ਜਿਹੜੀ ਰੀਤੀ ਹੈ ਵੈਦਰਭੀ, ਠੀਕ ਹੈ, ਉਹਦੇ ਵਿੱਚ ਰਸ ਕਿਹੜਾ ਅਸੀਂ ਪੜ੍ਹਿਆ? ਕਰੁਣ, ਸ਼ਿੰਗਾਰ ਤੇ ਕਿਤੇ ਕਿਤੇ ਸ਼ਾਂਤ ਵੀ। ਸ਼ਾਂਤ ਰਸ ਦੀ ਪ੍ਰਧਾਨਤਾ ਸਾਨੂੰ ਪੰਚਾਲੀ ਰੀਤੀ ਦੇ ਅੰਦਰ ਮਿਲਦੀ ਹੈ ਤੇ ਵੈਦਰਭੀ ਰੀਤੀ ਦੇ ਅੰਦਰ ਸਾਨੂੰ ਕਿਤੇ ਕਿਤੇ ਵੇਖਣ ਨੂੰ ਮਿਲ ਜਾਂਦਾ ਹੈ। ਠੀਕ ਹੈ। ਦੂਜੀ ਔਰਤਾਂ ਵਾਂਗ ਸਰਲ। ਤੇ ਜਿਹੜੀ ਸਾਡੀ ਰੀਤੀ ਹੈ ਸਾਡੇ ਕੋਲ ਗੌੜੀ, ਉਹਦੇ ਵਿੱਚ ਸਾਨੂੰ ਕਿਹੜਾ ਰਸ ਵੇਖਣ ਨੂੰ ਮਿਲਦਾ ਹੈ? ਭਿਆਨਕ ਤੇ ਰੌਦਰ ਤੇ ਵੀਰ। ਠੀਕ ਹੈ। ਮਰਦਾਂ ਵਾਂਗ ਖਰਵੀ। ਪੰਚਾਲੀ ਸ਼ਾਂਤ ਰਸ। ਜੇਕਰ ਤੁਸੀਂ ਸਿਰਫ ਇੰਨੇ ਦਾ ਹੀ ਸਕਰੀਨਸ਼ਾਟ ਲੈ ਕੇ ਇਸ ਨੂੰ ਹੀ ਚੰਗੀ ਤਰੀਕੇ ਨਾਲ ਯਾਦ ਕਰ ਲੈਂਦੇ ਹੋ, ਤਾਂ ਤੁਹਾਡੇ ਲਈ ਇਸ ਦੇ ਵਿੱਚੋਂ ਵੀ ਕੁਐਸਚਨ ਇੱਕ ਬਣ ਜਾਏਗਾ। ਠੀਕ ਹੈ। ਕੋਈ ਵੀ ਰੀਤੀ ਦੇ ਅੰਦਰੋਂ ਕੁਐਸਚਨ ਆਣਾ ਹੈ ਤਾਂ ਇਸ ਦੇ ਵਿੱਚੋਂ ਵੀ ਤੁਸੀਂ ਸੋਲਵ ਕਰ ਸਕਦੇ ਹੋ। ਓਕੇ, ਤਾਂ ਕਰਕੇ ਮੈਂ ਤੁਹਾਨੂੰ ਸਾਈਡ ਤੇ ਜਿਹੜਾ ਹੈ ਇਹ ਲਿਖ ਕੇ ਦਿਖਾ ਦਿੱਤਾ ਹੈ। ਨੈਕਸਟ ਚੱਲਦੇ ਹਾਂ ਜੀ ਅਸੀਂ Auchitya ਸਿਧਾਂਤ ਤੇ। Auchitya ਸਿਧਾਂਤ ਸਾਨੂੰ ਦਿੱਤਾ ਹੈ ਆਚਾਰਿਆ ਕਸ਼ਮੀਂਦਰ ਨੇ, ਆਚਾਰਿਆ ਕਸ਼ਮੀਂਦਰ, ਤੇ ਇਹਨਾਂ ਦਾ ਗ੍ਰੰਥ ਹੈ Auchitya ਵਿਚਾਰ ਚਰਚਾ, Auchitya ਵਿਚਾਰ ਚਰਚਾ, ਜੋ ਕਿ 11ਵੀਂ ਸਦੀ ਦੇ ਅੰਦਰ ਲਿਖਿਆ ਗਿਆ। Auchitya ਦਾ ਅਰਥ ਕੀ ਹੁੰਦਾ ਹੈ? Auchitya ਯਾਨੀ ਕਿ ਉਚਿਤ, Auchitya ਯਾਨੀ ਕਿ ਉਚਿਤ, ਢੁਕਵਾਂ। ਜਿਸ ਤਰ੍ਹਾਂ ਇੱਕ ਇਸਤਰੀ ਊਲ ਜਲੂਲ ਢੰਗ ਨਾਲ ਸ਼ਿੰਗਾਰ ਕਰੇ ਤਾਂ ਚੰਗੀ ਨਹੀਂ ਲੱਗੇਗੀ, ਉਸੇ ਤਰ੍ਹਾਂ ਹੀ ਕਾਵਿ ਵਿੱਚ Auchitya ਦਾ ਹੋਣਾ ਜ਼ਰੂਰੀ ਹੈ। ਜਿਵੇਂ ਕਿ ਜਿਹੜਾ ਇਹ ਸਾਹਿਤ ਹੈ, ਹਨਾ, ਇਸ ਨੂੰ ਸੁੰਦਰ ਬਣਾਉਣ ਲਈ ਹੀ ਅਸੀਂ ਰੀਤੀ, ਰਸ ਅਤੇ ਅਲੰਕਾਰਾਂ ਦਾ ਪ੍ਰਯੋਗ ਕਰਦੇ ਹਾਂ। ਠੀਕ ਹੈ। ਜਿਸ ਪ੍ਰਕਾਰ ਇੱਕ ਇਸਤਰੀ ਹੈ, ਆਪਦੇ ਆਪ ਨੂੰ ਨਿਖਾਰਨ ਦੇ ਲਈ, ਥੋੜ੍ਹਾ ਸਵਾਰ ਕੇ ਦਿਖਾਉਣ ਦੇ ਲਈ ਉਹ ਗਹਿਣਿਆਂ ਦਾ ਪ੍ਰਯੋਗ ਕਰਦੀ ਹੈ, ਉਸੇ ਤਰੀਕੇ ਇੱਕ ਸਾਹਿਤਕਾਰ ਰਸ ਦਾ, ਰੀਤੀ ਦਾ, ਅਲੰਕਾਰ ਦਾ ਪ੍ਰਯੋਗ ਕਰਦਾ ਆਪਦੀ ਰਚਨਾ ਨੂੰ ਸੋਹਣਾ ਬਣਾਉਣ ਲਈ, ਨਿਖਾਰਨ ਦੇ ਲਈ, ਉਸ ਨੂੰ ਸਹੀ, ਅੱਛਾ, ਅਟਰੈਕਟਿਵ ਪੇਸ਼ ਕਰਨ ਦੇ ਲਈ। ਹੁਣ ਇੱਕ ਇਸਤਰੀ ਹੈ, ਆਪਦੇ ਗਹਿਣਿਆਂ ਨੂੰ ਊਲ ਜਲੂਲ ਢੰਗ ਨਾਲ ਜੇ ਪਾਏਗੀ, ਟਿੱਕੇ ਦੀ ਥਾਂ ਤੇ ਕਾਂਟੇ ਲਾਏਗੀ ਤੇ ਕਾਂਟੇ ਦੀ ਥਾਂ ਤੇ ਟਿੱਕਾ ਲਾਏਗੀ, ਤਾਂ ਉਹ ਬੇਢੰਗੀ ਲੱਗੇਗੀ, ਉਹ ਕੋਈ ਖੂਬਸੂਰਤ ਨਹੀਂ ਲੱਗੇਗੀ, ਉਹ ਬੇਢੰਗੀ ਲੱਗੇਗੀ। ਜਿਵੇਂ ਕਈ ਵਾਰੀ ਆਪਾਂ ਕੁਛ ਵੀ ਓਵਰ ਕਰ ਲੈਂਦੇ ਹਾਂ ਜਾਂ ਮੰਨ ਕੇ ਚੱਲੋ ਕੁਛ ਵੀ, ਚਲੋ ਆਪਾਂ ਇਹਨਾਂ ਗੱਲਾਂ ਦੇ ਵਿੱਚ ਨਹੀਂ ਜਾਂਦੇ, ਆਪਾਂ ਇੱਥੇ ਮੇਕਅਪ ਕਲਾਸ ਦੇ ਵਿੱਚ ਨਹੀਂ ਜਾਵਾਂਗੇ, ਬਟ ਇੱਕ ਮੈਂ ਤੁਹਾਨੂੰ ਐਗਜ਼ਾਮਪਲ ਦੇ ਰਾਹੀਂ ਤੁਹਾਨੂੰ ਦੱਸ ਰਹੀ ਹਾਂ ਕਿ ਕੋਈ ਵੀ ਇਸਤਰੀ ਹੈ, ਜੇਕਰ ਉਹ ਗਹਿਣੇ ਗੱਟੇ ਜਾਂ ਆਪਦਾ ਮੇਕਅਪ, ਹਾਰ ਸ਼ਿੰਗਾਰ ਜੇ ਘੱਟ ਲਾਉਂਦੀ ਹੈ, ਜ਼ਿਆਦਾ ਲਾਉਂਦੀ ਹੈ ਜਾਂ ਉਸ ਨੂੰ ਊਲ ਜਲੂਲ ਤਰੀਕੇ ਨਾਲ ਲਾਉਂਦੀ ਹੈ, ਤਾਂ ਉਹ ਖੂਬਸੂਰਤੀ ਦੀ ਥਾਂ 'ਤੇ ਬੇਢੰਗੀ ਹੋ ਜਾਂਦੀ ਹੈ। ਠੀਕ ਹੈ। ਐਸੇ ਤਰੀਕੇ ਜੇਕਰ ਕੋਈ ਵੀ ਸਾਡੇ ਕੋਲ ਸਾਡਾ ਰਚਨਾਕਾਰ ਹੈ, ਸਾਡਾ ਸਾਹਿਤਕਾਰ ਹੈ, ਰਾਈਟਰ ਹੈ ਸਾਡੇ ਕੋਲ, ਉਹ ਜੇਕਰ ਅਲੰਕਾਰਾਂ ਨੂੰ ਲੱਦ ਹੀ ਦੇਵੇ ਕਿਸੇ ਵੀ ਰਚਨਾ ਦੇ ਵਿੱਚ, ਇਹ ਹਰ ਇੱਕ ਪੰਕਤੀ ਦੇ ਵਿੱਚ ਉਹ ਅਲੰਕਾਰਾਂ ਨੂੰ ਧੱਕੇ ਦੇ ਨਾਲ ਘੁਸਾ ਦੇਵੇ ਕਿ ਹਾਂ, ਮੈਂ ਤਾਂ ਅਲੰਕਾਰਾਂ ਦੀ ਵਰਤੋਂ ਕਰਨੀ ਹੈ, ਤਾਂ ਉਹ ਅਲੰਕਾਰ ਉਸਦੀ ਰਚਨਾ ਨੂੰ ਸੋਹਣਾ ਨਹੀਂ ਬਣਾਉਣਗੇ, ਉਲਟਾ ਉਸਨੂੰ ਬੇਢੰਗਾ ਬਣਾ ਦੇਣਗੇ, ਉਹ ਰਚਨਾ ਸਾਨੂੰ ਸੋਹਣੀ ਨਹੀਂ ਲੱਗੇਗੀ। ਠੀਕ ਹੈ। ਤੇ ਇਸੇ ਤਰੀਕੇ ਨਾਲ ਜੇ ਰਸ ਊਲ ਜਲੂਲ ਢੰਗ ਨਾਲ ਉੱਥੇ ਲਾਏ ਹੋਣ, ਰੀਤੀ ਕੋਈ ਚੱਜ ਦੀ ਨਾ ਯੂਜ਼ ਕੀਤੀ ਗਈ ਹੋਵੇ, ਤਾਂ ਉਹ ਸਾਰੀ ਰਚਨਾ ਦਾ ਸੋਝ ਸਵਾਦ ਖਤਮ ਹੋ ਜਾਂਦਾ ਹੈ। ਠੀਕ ਹੈ। ਜ਼ਿਆਦਾ ਮੇਕਅਪ ਦੇ ਨਾਲ, ਜ਼ਿਆਦਾ ਅਲੰਕਾਰਾਂ, ਜ਼ਿਆਦਾ ਰਸਾਂ ਬੇਢੰਗ ਨਾਲ ਉਸਨੂੰ ਯੂਜ਼ ਕਰਨ ਦੇ ਨਾਲ ਉਹ ਜਿਹੜੀ ਚੀਜ਼ ਅਸੀਂ ਯੂਜ਼ ਕਰ ਰਹੇ ਸੀ ਸੁੰਦਰ ਬਣਾਉਣ ਲਈ, ਉਲਟਾ ਅਸੀਂ ਉਸ ਨੂੰ ਬੇਢੰਗਾ ਬਣਾ ਦਿੰਦੇ ਹਾਂ। ਠੀਕ ਹੈ। ਤੇ ਇਸੇ ਤਰੀਕੇ ਨਾਲ ਜਿਹੜਾ ਹੁਣ ਸਾਡੇ ਕੋਲ Auchitya ਸਿਧਾਂਤ ਹੈ ਨਾ, ਇਹਦੇ ਵਿੱਚ ਸਾਰੀਆਂ ਗੱਲਾਂ ਹੀ ਆ ਜਾਂਦੀਆਂ। ਚਾਹੇ ਹੁਣ ਤੱਕ ਅਸੀਂ ਕਿੰਨੇ ਵੀ ਸਿਧਾਂਤ ਪੜ੍ਹ ਕੇ ਆਏ ਹਾਂ, ਅਲੰਕਾਰ ਵਾਲਾ, ਰਸ ਵਾਲਾ, ਵਕਰੋਕਤੀ, ਰੀਤੀ, ਹਨਾ, ਇਹਦੇ ਵਿੱਚ ਸਾਰੀਆਂ ਗੱਲਾਂ ਆ ਜਾਂਦੀਆਂ। Auchitya ਦਾ ਕਿਉਂਕਿ ਮਤਲਬ ਹੀ ਕੀ ਹੈ ਕਿ ਉਚਿਤ ਹੋਣਾ, ਸਹੀ ਢੰਗ ਦਾ ਹੋਣਾ। Auchitya ਸਿਧਾਂਤ ਕੀ ਦੇਖਦਾ ਹੈ ਕਿ ਰਚਨਾ ਦੇ ਵਿੱਚ ਸਾਰਾ ਕੁਝ ਹੀ ਉਚਿਤ ਹੋਣਾ ਚਾਹੀਦਾ ਹੈ, ਚਾਹੇ ਉਹ ਰਸ ਹੋਣ ਜੀ, ਚਾਹੇ ਉਹ ਅਲੰਕਾਰ ਹੋਣ ਜੀ, ਚਾਹੇ ਉਹਦੀ ਰੀਤੀ ਹੋਵੇ, ਇਹ ਸਾਰੇ ਹੀ Auchitya ਸਿਧਾਂਤ ਦੇ ਸਬ ਪੁਆਇੰਟ ਬਣ ਜਾਂਦੇ ਨੇ। ਓਕੇ। ਤਾਂ ਹੀ ਕਿਹਾ ਗਿਆ Auchitya ਦਾ ਖੇਤਰ ਬੜਾ ਹੀ ਵਿਸ਼ਾਲ ਹੈ। Auchitya ਦੇ ਮੁੱਖ ਤਿੰਨ ਭੇਦ ਹੁੰਦੇ ਨੇ, ਪਦ Auchitya, ਵਾਕ Auchitya ਤੇ ਪ੍ਰਬੰਧਾਰਥ। ਠੀਕ ਹੈ। ਇਹ ਇਸ ਦੇ ਤਿੰਨ ਭੇਦ ਨੇ, ਪਦ ਉਚਿਤ ਹੋਣ, ਵਾਕ ਉਚਿਤ ਹੋਣ ਤੇ ਸਾਰਾ ਪ੍ਰਬੰਧ ਕੀ ਹੈ ਇੱਕ ਰਚਨਾ ਦਾ ਉਚਿਤ ਹੋਵੇ। ਠੀਕ ਹੈ। ਪਦ ਸ਼ਬਦ, ਉਚਿਤ ਸ਼ਬਦਾਂ ਦੀ ਵਰਤੋਂ। ਠੀਕ ਹੈ, ਕਿ ਜਿਹੜੀ ਪਦ ਦਾ ਮਤਲਬ ਹੈ ਜਿਹੜੇ ਵੀ ਸ਼ਬਦ ਕਿਸੇ ਵੀ ਰਚਨਾ ਦੇ ਵਿੱਚ ਪ੍ਰਯੋਗ ਕੀਤੇ ਗਏ ਨੇ ਉਹ ਉਚਿਤ ਹੋਣ, ਠੀਕ ਹੋਣ। ਤੇ ਉਸ ਤੋਂ ਇਲਾਵਾ ਵਾਕ Auchitya, ਵਾਕ ਯਾਨੀ ਕਿ ਵਾਕ ਉਚਿਤ ਹੋਣ, ਜਿਹੜੇ ਵੀ ਉਹਦੇ ਅੰਦਰ ਵਾਕ ਯੂਜ਼ ਕੀਤੇ ਨੇ ਸਾਰੇ ਉਚਿਤ ਹੋਣ। ਪ੍ਰਬੰਧਾਰਥ ਦਾ ਕੀ ਅਰਥ ਹੈ? ਕਿਸੇ ਵੀ ਸਾਹਿਤ ਰਚਨਾ ਦਾ ਸਮੁੱਚਾ ਅਸਤਿਤਵ, ਸ਼ੁਰੂਆਤ ਤੋਂ ਅੰਤ ਤੱਕ ਜੋ ਵੀ ਉਹਦੇ ਅੰਦਰ ਚੀਜ਼ਾਂ ਨੇ ਸਾਰੀਆਂ ਕੀ ਹੋਣ? ਪਰਫੈਕਟ ਹੋਣ, ਉਚਿਤ ਹੋਣ। ਹੋਰ ਭੇਦ, ਵਿਆਕਰਣ ਦੀ ਦ੍ਰਿਸ਼ਟੀ ਤੋਂ ਇਸ ਦੇ ਹੋਰ ਕਈ ਭੇਦ ਹਨ। ਲਗਭਗ ਵਿਆਕਰਣ ਦੇ ਸਾਰੇ ਰੂਪ ਹੀ Auchitya ਸਿਧਾਂਤ ਦੇ ਭੇਦ ਹਨ, ਜਿਵੇਂ ਕਿ ਰਸ Auchitya, ਠੀਕ ਹੈ, ਕਿ ਕੋਈ ਵੀ ਰਚਨਾ ਹੈ, ਰਸਾਂ ਦਾ ਪ੍ਰਯੋਗ ਬੜੀ ਹੀ ਸੋਚ ਸਮਝ ਦੇ ਨਾਲ ਉਚਿਤ ਢੰਗ ਨਾਲ ਕੀਤਾ ਜਾਵੇ। ਅਲੰਕਾਰ, ਠੀਕ ਹੈ, ਜਿਵੇਂ ਮੈਂ ਤੁਹਾਨੂੰ ਐਗਜ਼ਾਮਪਲ ਦਿੱਤੀ ਹੈ, ਉਸ ਤਰੀਕੇ ਨਾਲ ਅਲੰਕਾਰ ਵੀ ਬੇਢੰਗੇ ਰੂਪ ਵਿੱਚ ਇਸਤੇਮਾਲ ਨਾ ਕੀਤੇ ਜਾਣ। ਲਿੰਗ ਹੈ ਚਾਹੇ, ਠੀਕ ਹੈ, ਮੇਲ ਨੂੰ ਫੀਮੇਲ, ਫੀਮੇਲ ਨੂੰ ਮੇਲ, ਜਾਂ ਫਿਰ ਵਾਕਾਂ ਦੇ ਵਿੱਚ ਇਸ ਦਾ ਗਲਤ ਪ੍ਰਯੋਗ ਕਰੇ, ਠੀਕ ਹੈ, ਇਹ ਵੀ ਨਹੀਂ ਸਹੀ ਲੱਗੇਗੀ ਚੀਜ਼। ਵਚਨ ਹੈ, ਕਾਲ ਹੈ, ਵਾਤਾਵਰਣ, ਕਿਰਿਆ, ਕਾਰਕ, ਸਾਰ, ਦੇਸ਼ ਕਾਲ ਆਦਿ ਹੋਰ ਕਿੰਨੇ ਵੀ ਸਾਡੇ ਕੋਲ ਵਿਆਕਰਣ ਦੇ ਭਾਗ ਨੇ, ਉਹ ਸਾਰੇ ਕੀ ਨੇ? Auchitya ਦਾ ਹੀ ਪਾਰਟ ਬਣ ਜਾਂਦੇ ਨੇ, ਠੀਕ ਹੈ। ਇਹ ਸੀ ਜੀ ਸਾਡਾ ਅੱਜ ਦਾ ਟੋਪਿਕ, ਰੀਤੀ ਸਿਧਾਂਤ ਅਤੇ Auchitya ਸਿਧਾਂਤ। ਇਸ ਦੇ ਨਾਲ ਅਸੀਂ ਅੱਜ ਦਾ ਜਿਹੜਾ ਸਾਡਾ ਚੱਲ ਰਹੀ ਸੀ ਸੀਰੀਜ਼ ਭਾਰਤੀ ਕਾਵਿ ਸ਼ਾਸਤਰ ਵਾਲੀ, ਉਸ ਨੂੰ ਅਸੀਂ ਖਤਮ ਕਰ ਦਿੱਤਾ ਹੈ, ਠੀਕ ਹੈ। ਭਾਰਤੀ ਕਾਵਿ ਸ਼ਾਸਤਰ ਵਾਲੀ ਜਿਹੜੀ ਸਾਡੀ ਸੀਰੀਜ਼ ਅਸੀਂ ਚਲਾਈ ਹੋਈ ਸੀ, ਉਹ ਅੱਜ ਆਪਾਂ ਕੰਪਲੀਟ ਕਰ ਦਿੱਤੀ ਹੈ। ਇਸ ਦੇ 6 ਦੇ 6 ਸਿਧਾਂਤ ਮੈਂ ਤੁਹਾਨੂੰ ਡਨ ਕਰਵਾ ਦਿੱਤੇ ਨੇ ਤੇ 6 ਦੇ 6 ਸਿਧਾਂਤ ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਨੇ। ਇਹਨਾਂ ਨੂੰ ਜ਼ਰੂਰ ਤੁਸੀਂ ਪੜ੍ਹਨਾ, ਯਾਦ ਕਰਨਾ, ਠੀਕ ਹੈ। ਇਹ ਤੁਹਾਡੇ ਲਈ ਬੜੇ ਲਾਹੇਵੰਦ ਹੋਣਗੇ। ਇੱਕ ਜਿਹੜੀ ਚੀਜ਼ ਮੈਨੂੰ ਇੰਪੋਰਟੈਂਟ ਲੱਗਦੀ ਹੈ, ਮੈਂ ਤੁਹਾਨੂੰ ਇੱਥੇ ਨਾਲੇ ਤੁਹਾਡੀ ਰਿਵੀਜ਼ਨ ਹੋ ਜਾਏਗੀ, ਨਾਲੇ ਤੁਹਾਨੂੰ ਨੋਟਸ ਦੇ ਰੂਪ ਵਿੱਚ ਇੱਕੋ ਥਾਂ ਦੇ ਉੱਤੇ ਇੱਕੋ ਪੇਜ ਨੂੰ ਜੇਕਰ ਤੁਸੀਂ ਸਕਰੀਨਸ਼ੋਟ ਲੈ ਲਓਗੇ ਜਾਂ ਨੋਟ ਡਾਊਨ ਕਰ ਲਓਗੇ ਤਾਂ ਤੁਹਾਡੇ ਲਈ ਇਹ ਥੋੜ੍ਹਾ ਈਜ਼ੀ ਹੋ ਜਾਏਗਾ। ਵੈਸੇ ਤਾਂ ਮੈਂ ਹਰ ਵੀਡੀਓ ਦੇ ਵਿੱਚ ਇਹ ਚੀਜ਼ ਦੱਸੀ ਹੈ ਕਿ ਕਿਹੜਾ ਕਿਸੇ ਵੀ ਰਸ ਦਾ ਜਾਂ ਅਲੰਕਾਰ ਦਾ ਕੋਈ ਆਚਾਰਿਆ ਅਤੇ ਉਸ ਦਾ ਗ੍ਰੰਥ, ਇਹਨਾਂ ਚੀਜ਼ਾਂ ਨੂੰ ਨੋਟ ਕਰੋ, ਪਰ ਮੈਂ ਇੱਥੇ ਤੁਹਾਨੂੰ ਸਾਰੇ ਜਿਹੜੇ ਸਾਡੇ ਸੰਪਰਦਾਇ ਨੇ ਉਹਨਾਂ ਦੇ ਆਚਾਰਿਆਂ ਦੇ ਨਾਮ ਇੱਕ ਵਾਰੀ ਹੋਰ ਲਿਖਵਾ ਦਿੰਦੀ ਹਾਂ, ਤਾਂ ਜੋ ਜਿਸਨੇ ਨਹੀਂ ਵੀ ਵੀਡੀਓਜ਼ ਦੇਖੀਆਂ ਤਾਂ ਇਹ ਜਿਹੜੇ 2 ਨੰਬਰ ਨੇ ਇਹ ਤਾਂ ਉਹਨਾਂ ਦੇ ਵੀ ਬਣ ਜਾਣ, ਠੀਕ ਹੈ। It's very very important. ਰਸ ਕਿਸ ਨੇ ਦਿੱਤਾ? ਰਸ ਸਾਨੂੰ ਕਿਸ ਨੇ ਦਿੱਤਾ? ਭਰਤ ਮੁਨੀ ਨੇ, ਠੀਕ ਹੈ। ਰਸ ਸਿਧਾਂਤ ਭਰਤ ਮੁਨੀ ਨਾਟਯ ਸ਼ਾਸਤਰ, ਠੀਕ ਹੈ। ਰਸ ਸਿਧਾਂਤ ਭਰਤ ਮੁਨੀ ਨਾਟਯ ਸ਼ਾਸਤਰ। ਧੁਨੀ ਅਨੰਤਵਰਧਨ, ਧਵਨਿਆਲੋਕ। ਓਕੇ, ਉਸ ਤੋਂ ਬਾਅਦ ਅਸੀਂ ਆ ਜਾਂਦੇ ਹਾਂ ਅਲੰਕਾਰ ਤੇ। ਅਲੰਕਾਰ ਭਾਮਹ, ਕਾਵਿ ਅਲੰਕਾਰ, ਕਾਵਿ ਅਲੰਕਾਰ, ਠੀਕ ਹੈ। ਉਸ ਤੋਂ ਬਾਅਦ ਵਕਰੋਕਤੀ। ਵਕਰੋਕਤੀ ਕਿਸ ਦੀ ਲਿਖੀ ਹੈ? ਕੁੰਤਕ ਦੀ, ਹੈ ਨਾ? ਤੇ ਉਸ ਦੇ ਗ੍ਰੰਥ ਦਾ ਨਾਮ ਸਾਨੂੰ ਕੀ ਮਿਲਦਾ ਹੈ? ਵਕਰੋਕਤੀ ਵਾਲੇ ਦੇ ਗ੍ਰੰਥ ਦਾ ਨਾਮ ਸੀ ਵਕਰੋਕਤੀ ਜੀਵਤਮ, ਵਕਰੋਕਤੀ ਜੀਵਤਮ। ਤੇ ਹੁਣ ਅਸੀਂ ਕਰਤਾ ਰੀਤੀ ਵਾਮਨ ਦੀ ਹੈ, ਠੀਕ ਹੈ। ਰੀਤੀ ਕਿਸ ਦੀ ਪੜ੍ਹੀ ਹੈ ਅਸੀਂ? ਵਾਮਨ ਦੀ। ਕਾਵਿ ਅਲੰਕਾਰ ਸੂਤਰ, ਕਾਵਿ ਅਲੰਕਾਰ ਸੂਤਰ ਤੇ Auchitya ਸਿਧਾਂਤ ਸਾਡੇ ਕੋਲ ਕਿੰਦਾ ਹੈ? ਕਸ਼ਮੀਂਦਰ। ਤੇ ਇਹਨਾਂ ਦਾ ਗ੍ਰੰਥ ਸਾਡੇ ਕੋਲ ਮਿਲ ਜਾਂਦਾ ਹੈ ਜੀ Auchitya ਵਿਚਾਰ ਚਰਚਾ। Auchitya ਵਿਚਾਰ ਚਰਚਾ। ਹੁਣ ਕਿਸੇ ਬੱਚੇ ਨੇ ਜੇ ਨਹੀਂ ਵੀ ਸਾਰੀਆਂ ਵੀਡੀਓਜ਼ ਦੇਖੀਆਂ, ਉਸਨੇ ਨਹੀਂ ਵੀ ਉਹਨੂੰ ਇਹਨਾਂ ਚੀਜ਼ਾਂ ਦੀ ਨੌਲੇਜ ਕਿ ਕਿਹੜੇ ਰਸ ਦੇ ਵਿੱਚ ਕੀ ਹੈ, ਧੁਨੀ ਵਿੱਚ ਕੀ ਹੈ, ਅਲੰਕਾਰ ਦੇ ਵਿੱਚ ਕੀ ਹੈ, ਜੇਕਰ ਉਹ ਵੀ ਸਿਰਫ ਇਸੇ ਇੱਕ ਪੇਜ ਦਾ ਸਕਰੀਨਸ਼ਾਟ ਲੈ ਕੇ ਇਸ ਨੂੰ ਨੋਟ ਡਾਊਨ ਕਰਕੇ ਇਹ ਚੀਜ਼ਾਂ ਯਾਦ ਰੱਖ ਲੈਂਦਾ ਹੈ, ਤਾਂ ਇੱਕ ਕੁਐਸਚਨ ਉਸਦਾ ਪੱਕੇ ਤੌਰ ਤੇ, ਬਿਲਕੁਲ ਪੱਕੇ ਤੌਰ ਤੇ ਉਸਦੇ 2 ਨੰਬਰ ਪੱਕੇ ਹੋ ਜਾਂਦੇ ਨੇ। ਠੀਕ ਹੈ, ਹੁਣ ਇਹਦੇ ਵਿੱਚੋਂ ਹੀ ਤੁਹਾਡੇ 2 ਨੰਬਰ ਪੱਕੇ ਹੋ ਸਕਦੇ ਨੇ। ਤਾਂ ਕਰਕੇ ਹੀ ਵੈਸੇ ਤਾਂ ਵੀਡੀਓਜ਼ ਦੇ ਵਿੱਚ ਮੈਂ ਸਾਰਾ ਦੱਸਿਆ ਕਿ ਕਿਹੜੇ ਆਚਾਰਿਆ ਨੇ ਕਿਹੜਾ ਸਿਧਾਂਤ ਸਾਨੂੰ ਦਿੱਤਾ, ਉਸਦਾ ਕਿਹੜਾ ਗ੍ਰੰਥ ਸੀ, ਬਟ ਇੱਥੇ ਮੈਂ ਦੁਬਾਰਾ ਤੁਹਾਡੀ ਰਿਵੀਜ਼ਨ ਦੇ ਲਈ, ਤੁਹਾਡੀ ਸਹੂਲੀਅਤ ਦੇ ਲਈ ਇਹ ਦੁਬਾਰਾ ਇੱਥੇ ਤੁਹਾਨੂੰ ਲਿਖ ਕੇ ਦੱਸਿਆ ਹੈ, ਕਿਉਂਕਿ ਇਹ ਬਹੁਤ ਇੰਪੋਰਟੈਂਟ ਹੈ, ਇਸ ਦੇ ਵਿੱਚੋਂ ਤੁਹਾਡੇ 2 ਨੰਬਰ ਬਣ ਸਕਦੇ ਨੇ। ਠੀਕ ਹੈ, ਤਾਂ ਜੀ ਇਜਾਜ਼ਤ ਦਿਓ ਮੈਨੂੰ ਤੇ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।